ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ
ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਚੌਥਾ। ਸਤਿਗੁਰ ਦਇਆ ਕਰਹੁ ਹਰ ਮੇਲਹੁ, ਮੇਰੇ ਪ੍ਰੀਤਮ ਪ੍ਰਾਨ ਹਰ ਰਾਇਆ। ਹਮ ਚੇਰੀ ਹੋਇ ਲੱਗਹਿ ਗੁਰ ਚਰਣੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ।
ਹਮ ਚੇਰੀ ਹੋਏ ਲੱਗਹਿ ਗੁਰ ਚਰਨੀ, ਇੱਥੇ ਵਿਸਰਾਮ। ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ।
RAM ਮੈਂ ਹਰ ਹਰ ਨਾਮ ਮਨ ਭਾਇਆ।
ਰਾਮ, ਇੱਥੇ ਵਿਸਰਾਮ ਹੈ। ਮੈਂ, ਇੱਥੇ ਯਮਕ ਲਾ ਦੇਣੀ ਹੈ। ਮੈਂ ਹਰ ਹਰ ਨਾਮ ਮਨ ਭਾਇਆ।
ਮੈਂ ਹਰ ਬਿਨ ਅਵਰ ਨਾ ਕੋਈ ਬੇਲੀ, ਮੇਰਾ ਪਿਤਾ ਮਾਤਾ ਹਰ ਸਖਾਇਆ। ਰਹਾਉ। ਮੇਰੇ ਇੱਕ ਖਿਨ ਪ੍ਰਾਨ ਨ ਰਹੈ ਬਿਨ ਪ੍ਰੀਤਮ।
ਮੇਰੇ ਇੱਕ ਖਿਨ ਪ੍ਰਾਨ, ਇੱਥੇ ਠਮਕ, ਨ ਰਹੈ ਬਿਨ ਪ੍ਰੀਤਮ।
ਮੇਰੇ ਇੱਕ ਖਿਨ ਪ੍ਰਾਨ ਨ ਰਹੈ ਬਿਨ ਪ੍ਰੀਤਮ, ਬਿਨ ਦੇਖੇ ਮਰਹਿ ਮੇਰੀ ਮਾਇਆ। ਧੰਨ ਧੰਨ ਵੱਡ ਭਾਗ ਗੁਰ ਸਰਣੀ ਆਏ, ਹਰ ਗੁਰ ਮਿਲ ਦਰਸ਼ਨ ਪਾਇਆ। ਮੈਂ ਅਵਰ ਨਾ ਕੋਈ ਸੂਝੈ ਬੂਝੈ, ਮਨ ਹਰ ਜਪ ਜਪਉ ਜਪਾਇਆ। ਨਾਮਹੀਨ ਫਿਰਹਿ ਸੇ ਨਕਟੇ, ਤਿਨ ਘਾਸ ਘਾਸ ਨੱਕ ਵਢਾਇਆ। ਮੋ ਕੋ ਜਗ ਜੀਵਨ ਜੀਵਾਲ ਲੈ ਸੁਆਮੀ, ਰਿਦ ਅੰਤਰ ਨਾਮ ਵਸਾਇਆ। ਨਾਨਕ ਗੁਰੂ ਗੁਰੂ ਹੈ ਪੂਰਾ, ਮਿਲ ਸਤਿਗੁਰ ਨਾਮ ਧਿਆਇਆ।
ਰਾਮ ਕਲੀ ਮਹੱਲਾ ਚੌਥਾ। ਸਤਿਗੁਰ ਦਾਤਾ ਵੱਡਾ ਵੱਡ ਪੁਰਖ ਹੈ, ਜਿਤ ਮਿਲਿਐ ਹਰ ਉਰ ਧਾਰੇ। ਜੀ ਅਦਾਨ ਗੁਰਪੁਰ
ਉਰ ਧਾਰੇ ਸੰਬੰਧਕ ਪਾਠ ਹੈ। ਜਿਤ ਮਿਲਿਆ ਹਰ ਉਰ ਧਾਰੇ।
ਜੀ ਅਦਾਨ ਗੁਰ ਪੂਰੈ ਦੀਆ, ਹਰ ਅੰਮ੍ਰਿਤ ਨਾਮ ਸਮਾਰੇ। ਰਾਮ ਗੁਰ ਹਰ ਹਰ ਨਾਮ ਕੰਠ ਧਾਰੇ।
ਇਹ ਰਾਮ ਪਦ ਤੇ ਵਿਸਰਾਮ ਲਾਉਣਾ ਹੈ। ਰਾਮ ਗੁਰ ਹਰ ਹਰ ਨਾਮ, ਇੱਥੇ ਠਮਕ, ਕੰਠ ਧਾਰੇ।
ਗੁਰਮੁਖ ਕਥਾ ਸੁਣੀ ਮਨ ਭਾਈ, ਧੰਨ ਧੰਨ ਵੱਡ ਭਾਗ ਹਮਾਰੇ।
ਧੰਨ ਧੰਨ ਵੱਡ ਭਾਗ ਹਮਾਰੇ।
ਰਹਾਉ। ਕੋਟ ਕੋਟ ਤੇ ਤੀਸ ਧਿਆਵਹਿ, ਤਾ ਕਾ ਅੰਤ ਨਾ ਪਾਵਹਿ ਪਾਰੇ। ਹਿਰਦੈ ਕਾਮ ਕਾਮਨੀ ਮਾਗਹਿ, ਰਿੱਧ ਮਾਗਹਿ ਹਾਥ ਪਸਾਰੇ। ਹਰ ਜਸ ਜਪ ਜਪ ਵੱਡਾ ਵਡੇਰਾ, ਗੁਰਮੁਖ ਰਖੋ ਉਰ ਉਰ ਧਾਰੇ।
ਇਹ ਔਰ ਵੱਖਰਾ ਹੈ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ। ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਉਹ ਵੱਖਰਾ ਉਚਾਰਨ ਕਰਨਾ, ਔਰ ਧਾਰੇ। ਜਿੱਥੇ ਰਾਰੇ ਨੂੰ ਸਿਹਾਰੀ ਨਾ ਹੋਵੇ ਉਹ ਸੰਬੰਧਕ ਬੋਲਣਾ ਹੈ।
ਜੇ ਵੱਡ ਭਾਗ ਹੋਵਹਿ ਤਾ ਜਪੀਐ, ਹਰ ਭੌਜਲ ਪਾਰ ਉਤਾਰੇ।
ਹਰ ਭੌਜਲ ਪਾਰ ਉਤਾਰੇ।
ਹਰ ਜਨ ਨਿਕਟ ਨਿਕਟ ਹਰ ਜਨ ਹੈ, ਹਰ ਰਾਖੈ ਕੰਠ ਜਨ ਧਾਰੇ। ਨਾਨਕ ਪਿਤਾ ਮਾਤਾ ਹੈ ਹਰ ਪ੍ਰਭ, ਹਮ ਬਾਰਕ ਹਰ ਪ੍ਰਤਪਾਰੇ।
ਨਾਨਕ ਪਿਤਾ ਮਾਤਾ ਹੈ ਹਰ ਪ੍ਰਭ, ਇੱਥੇ ਵਿਸਰਾਮ। ਹਮ ਬਾਰਿਕ ਹਰ ਪ੍ਰਤਪਾਰੇ, ਬਾਰਿਕ ਰਾਰੇ ਦੀ ਸਿਹਾਰੀ ਬੋਲਣੀ ਹੈ।
ਰਾਗ ਰਾਮ ਕਲੀ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਪਾ ਕਰਹੁ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ।
ਕਰਹੁ ਹਾਹੀ ਹੂੜਾ ਨਹੀਂ ਲਾ ਦਨੀਆਂ। ਕਿਰਪਾ ਕਰਹੁ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨ ਵਿਚਾਰਹੁ ਕੋਈ।
ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇੱਛਹੁ ਸੋਈ ਫਲ ਪਾਵਹੁ, ਫਿਰ ਦੂਖ ਨਾ ਵਿਆਪੈ ਕੋਈ।
ਫਿਰ ਦੁਖ ਨਾ ਵਿਆਪੈ ਕੋਈ।
ਰਹਾਉ। ਕਾਚੇ ਭਾਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਜੈਸਾ ਲਿਖਤ ਲਿਖਿਆ ਧੁਰ ਕਰਤੈ,
ਜੈਸਾ ਲਿਖਤ ਲਿਖਿਆ ਧੁਰ ਕਰਤੈ।
ਜੈਸਾ ਲਿਖਤ ਲਿਖਿਆ ਧੁਰ ਕਰਤੈ, ਹਮ ਤੈਸੀ ਕਿਰਤ ਕਮਾਈ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਜਿਨ ਦੀਆ ਸੋ ਚਿਤ ਨਾ ਆਵੈ, ਮੋਹ ਅੰਧ ਲਪਟਾਣਾ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਭਗਤ ਕਰੀ ਹਰ ਕੇ ਗੁਣ ਗਾਵਾ, ਨਾਨਕ ਦਾਸ ਤੁਮਾਰਾ।
ਨਾਨਕ ਦਾਸ ਤੁਮਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।